ਹਾਂਜੀ ਦੋਸਤੋ, ਬੱਕਰੀ ਪਾਲਣ ਕਿੱਤੇ ਦੇ ਵਿੱਚ ਆਪਾਂ ਅੱਜ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਾਂ। ਸੋ ਤੁਹਾਡਾ ਪਹਿਲਾਂ ਤਾਂ ਸਭ ਤੋਂ ਪਹਿਲਾਂ Maan Commercial Goat Farm ਦੇ ਵਿੱਚ ਸਵਾਗਤ ਕੀਤਾ ਜਾਂਦਾ, ਪਿੰਡ ਬੁਰਜਰੀ, ਜ਼ਿਲ੍ਹਾ ਮਾਨਸਾ। ਦੋਸਤੋ, ਨਵਾਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ ਦੋ ਹਜ਼ਾਰ ਪੱਚੀ ਦੀ, ਜਿਸ ਦੀ ਕਿ ਅੱਜ ਤਰੀਕ ਛੇ ਤਰੀਕ ਹੈ, ਗੁਰਪੁਰਬ ਦਾ ਦਿਨ ਹੈ, ਤੋ ਬਾਬੇ ਨਾਨਕ ਦਾ ਦਿਨ ਹੈ, ਬਾਬੇ ਗੁਰੂ ਗੋਬਿੰਦ ਸਿੰਘ ਦਾ ਦਿਨ ਹੈ। ਸੋ ਅੱਜ ਤੁਹਾਡੇ ਨਾਲ ਜਿਹੜੀ ਮੈਂ ਗੱਲ ਕਰਨ ਲੱਗਿਆ ਗਾ, ਫਾਰਮ ਦੇ ਵਿੱਚ ਵੱਧ ਤੋਂ ਵੱਧ ਆਪਾਂ ਦਰੱਖਤ ਲਾ ਸਕਦੇ ਹਾਂ, ਜਿਸ ਦੇ ਨਾਲ ਕਿ ਤੁਸੀਂ ਦੇਖ ਰਹੇ ਹੋ ਦਰੱਖਤਾਂ ਦੀ ਕਟਿੰਗ ਕਰਕੇ ਆਪਾਂ ਬੱਕਰੀਆਂ ਨੂੰ ਇਸ ਦੇ ਰੂਪ ਦੇ ਵਿੱਚ, ਹਰੇ ਚਾਰੇ ਦੇ ਰੂਪ ਵਿੱਚ ਖਵਾ ਸਕਦੇ ਹਾਂ। ਪੱਤੀਆਂ ਦੇਖੋ ਤੁਸੀਂ, ਜਾਮਣ ਦਾ ਦਰੱਖਤ ਸੀ ਜਿਹੜਾ ਕਿ ਬਹੁਤ ਹੀ ਆਨੰਦ ਦੇ ਨਾਲ ਬੱਚੇ ਹੈਗੇ ਬੱਕਰੇ ਬੱਕਰੀਆਂ ਨੇ ਜਿਹੜੇ ਖਾ ਰਹੇ ਨੇ। ਸੋ ਮੇਰੀ ਤੁਹਾਨੂੰ ਇਹੀ ਬੇਨਤੀ ਆ ਕਿ ਆਪਾਂ ਜਿਹੜੇ ਵੀ ਦਰੱਖਤ ਨੇ ਖੇਤਾਂ ਦੇ ਵਿੱਚ ਆਪਣੇ ਲਾਏ ਹੋਏ, ਤਾਂ ਜਦੋਂ ਸਮਾਂ ਆਉਂਦਾ ਉਹਨਾਂ ਕੱਟਣ ਦਾ, ਤਾਂ ਆਪਾਂ ਕਟਿੰਗ ਕਰਦੇ ਹਾਂ ਤਾਂ ਕਿ ਉਹ ਹੋਰ ਚੰਗੇ ਫੁੱਟਣ ਅੱਗੇ, ਜਿਵੇਂ ਤੂਤ ਹੋ ਗਿਆ, ਜਾਮਣਾਂ ਹੋ ਗਈਆਂ, ਹੋਰ ਕਾਫੀ ਦਰੱਖਤ ਨੇ, ਡੇਕਾਂ ਹੋ ਗਈਆਂ, ਤਾਂ ਉਹਨਾਂ ਨੂੰ ਆਪਾਂ ਕਟਿੰਗ ਦੇ ਰੂਪ ਦੇ ਵਿੱਚ ਲਿਆ ਕੇ ਇਹਨਾਂ ਨੂੰ ਪਾ ਸਕਦੇ ਹਾਂ ਅਤੇ ਆਪਣਾ ਜਿਹੜਾ ਖਰਚਾ ਹੈਗਾ ਉਹ ਘੱਟ ਕਰ ਸਕਦੇ ਹਾਂ। ਅਤੇ ਜਿਹੜੇ ਬੱਕਰੇ ਬੱਕਰੀਆਂ ਨੇ ਇਸ ਚੀਜ਼ ਦੀ ਬਹੁਤ ਖੁਸ਼ੀ ਮਹਿਸੂਸ ਕਰਦੀਆਂ ਨੇ ਖਾਣ ਦੇ ਵਿੱਚ, ਤਾਂ ਤੁਸੀਂ ਇਹਨਾਂ ਨੂੰ ਇਹ ਪਾ ਕੇ ਇਹਨਾਂ ਦਾ ਜਿਹੜਾ ਜਾਨਵਰਾਂ ਦੀ ਗਰੋਥ ਦੇ ਵਿੱਚ ਵਾਧਾ ਕਰ ਸਕਦੇ ਹੋ। ਸੋ ਮੇਰੀ ਇਹੀ ਬੇਨਤੀ ਹੈ ਕਿ ਤੁਸੀਂ ਦੇਖ ਰਹੇ ਹੋ Maan Commercial Goat Farm ਦੇ ਵਿੱਚ, ਤਾਂ ਸਾਡੇ ਜਿਹੜੇ ਵੀ ਦਰੱਖਤ ਅਸੀਂ ਕੱਟਦੇ ਹਾਂ ਵਾਧੂ ਹੁੰਦੇ ਨੇ, ਕੱਟਣ ਯੋਗ ਹੁੰਦੇ ਨੇ, ਅਤੇ ਉਹਨਾਂ ਨੂੰ ਅਸੀਂ ਫਾਰਮ ਦੇ ਵਿੱਚ ਪਾ ਕੇ ਭੇਡਾਂ ਨੂੰ ਅਤੇ ਬੱਕਰੀਆਂ ਨੂੰ ਅਸੀਂ ਇਸ ਤਰ੍ਹਾਂ ਉੱਪਰ ਟੰਗ ਦਿੰਦੇ ਹਾਂ, ਜਿਸ ਦੇ ਨਾਲ ਕਿ ਉਹਨਾਂ ਦੇ ਮਿੱਟੀ ਰੇਤਾ ਨਾ ਲੱਗੇ, ਖਰਾਬ ਨਾ ਹੋਣ। ਤਾਂ ਸਾਫ਼ ਸੁਥਰਾ ਜਿਹੜਾ ਮਤਲਬ ਪੱਤੀਆਂ ਨੇ ਦਰੱਖਤ ਦਾ, ਉਹ ਆਪਾਂ ਇਸ ਤਰ੍ਹਾਂ ਟੰਗ ਕੇ ਇਹਨਾਂ ਨੂੰ ਉੱਪਰ ਖਵਾ ਸਕਦੇ ਹਾਂ ਅਤੇ ਇਹ ਵੀ ਬਹੁਤ ਜ਼ਿਆਦਾ ਆਨੰਦ ਲੈਂਦੇ ਆ। ਤੁਸੀਂ ਦੇਖ ਰਹੇ ਹੋ ਕਿੰਨੇ ਪਿਆਰ ਦੇ ਨਾਲ ਇਹ ਜਾਨਵਰ ਜਿਹੜੇ ਬੱਕਰੇ ਬੱਕਰੀਆਂ ਖਾ ਰਹੇ ਨੇ। ਤਾਂ ਤੁਸੀਂ ਵੀ ਇਸ ਤਰ੍ਹਾਂ ਵਾਧੂ ਦਰੱਖਤਾਂ ਨੂੰ ਕਟਿੰਗ ਕਰਕੇ ਇਹਨਾਂ ਨੂੰ ਖਵਾ ਸਕਦੇ ਹੋ ਅਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਹੋ। ਅਤੇ ਜਿਹੜੇ ਆਪਾਂ ਡਰਾਈ ਮੈਟਰ ਉਹ ਤਾਂ ਵਰਤਣੇ ਵਰਤਣੇ ਆ, ਪਰ ਸੁੱਕੇ ਰੂਪ ਦੇ ਵਿੱਚ, ਹਰੇ ਚਾਰੇ ਦੇ ਰੂਪ ਦੇ ਵਿੱਚ ਆਪਾਂ ਜਿਹੜੇ ਦਰੱਖਤ ਨੇ ਵਾਧੂ, ਉਹਨੂੰ ਕੱਟ ਕੇ ਆਪਾਂ ਪਾ ਸਕਦੇ ਹਾਂ। ਵੀਡੀਓ ਲੱਗੀ ਤਾਂ ਤੁਹਾਨੂੰ ਇਸ ਨੂੰ ਅੱਗੇ ਸ਼ੇਅਰ ਕਰੋ। ਧੰਨਵਾਦ।